ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ, ਫੋਨ ਨੰਬਰ 7030276523। ਆਪਣੇ ਕੋਲ ਨਿਊ ਹਾਲੈਂਡ ਆ ਗਿਆ ਜੀ 3602 ਮਾਡਲ 2018, ਰੇਟ 4 ਲੱਖ, 2 ਸਪੀਡ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਫਾਈਬਰ ਦੀ ਛਤੜੀ ਲੱਗੀ ਆ, 30 ਪੈਸੇ ਟਾਇਰ ਨਾਲ ਦੇ ਆ ਜੀ, ਪੰਜਾਬ ਨੰਬਰ ਆ। 275 ਆ ਗਿਆ ਜੀ, 2003 ਮਾਡਲ, ਨਵੇਂ ਟਾਇਰ ਆ ਜੀ, ਪੰਜਾਬ ਨੰਬਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਜੀ, ਫਸਟ ਓਨਰ ਆ, ਰੇਟ 2,30,000 ਜੀ। 65 ਨਿੰਜਾ 4x4 ਪ੍ਰੀਤ ਮਾਡਲ 2017, ਫਸਟ ਓਨਰ, ਨਾਲ ਦੇ ਟਾਇਰ ਅੱਧੇ ਆ ਜੀ, ਫਾਈਬਰ ਦੀ ਛਤਰੀ ਲੱਗੀ, ਇੰਜਨ ਗੇਅਰ ਫੁੱਲ ਗਾਰੰਟੀ ਆ ਜੀ। ਇੰਡੋ ਫਾਰਮ ਆ ਗਿਆ ਜੀ, 2005 ਮਾਡਲ, ਨਵੇਂ ਟਾਇਰ ਜੇਕੇ ਦੇ, ਫਸਟ ਪਾਰਟੀ ਦੇ ਨਾਂ ਹੈ ਜੀ, ਫਸਟ ਓਨਰ, ਡਬਲ ਕਲੱਚ ਦੇ ਵਿੱਚ, ਰੇਟ 1,80,000, ਪੰਜਾਬ ਨੰਬਰ। 575 ਆ ਗਿਆ ਜੀ, 2001 ਮਾਡਲ, ਡਬਲ ਕਲੱਚ, ਰੇਟ 2,20,000 ਦੀ ਡਿਮਾਂਡ ਦੇ ਵਿੱਚ ਜੀ, ਪੰਜਾਬ ਨੰਬਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਜੀ। 60 ਆ ਗਿਆ ਜੀ, 2009 ਮਾਡਲ, ਨਵੇਂ ਟਾਇਰ ਆ ਜੀ, ਰੇਟ ਹੈਗਾ 2,60,000 ਦੀ ਡਿਮਾਂਡ ਦੇ ਵਿੱਚ ਜੀ। 575 ਆ ਗਿਆ ਜੀ, 2007 ਮਾਡਲ, ਰੇਟ 2,25,000 ਦੀ ਡਿਮਾਂਡ ਦੇ ਵਿੱਚ ਜੀ, ਪੰਜਾਬ ਨੰਬਰ। ਕਾਪੀ ਤੋਂ ਬਿਨਾ 575, ਕਾਪੀ ਹੈਗੀ, ਯਾਨੀ ਕਿ ਲੱਭ ਨਹੀਂ ਰਹੀ। ਰੇਟ 1,90,000 ਦਾ ਜੀ, 2010 ਮਾਡਲ, ਡਬਲ ਕਲੱਚ ਦੇ ਵਿੱਚ ਜੀ। ਨਿਊ ਹਾਲੈਂਡ ਨਵੇਂ ਟਾਇਰਾਂ ਦੇ ਵਿੱਚ 17 ਮਾਡਲ, ਬਿੱਲਾਂ ਤੇ ਆ ਜੀ, 5 ਲੱਖ ਰੁਪਈਆ ਡਿਮਾਂਡ। ਸੋਨਾਲੀਕਾ 750 ਮਾਡਲ 2005, ਰੇਟ 1,85,000 ਜੀ। 20 ਮਾਡਲ ਆ ਗਿਆ ਜੀ ਆਪਣੇ ਕੋਲ 3 ਸਪੀਡ ਦੇ ਵਿੱਚ, ਰੇਟ 6 ਲੱਖ ਦੀ ਡਿਮਾਂਡ ਦੇ ਵਿੱਚ ਜੀ। 6055 ਮਾਡਲ 2022, 3 ਸਪੀਡ, ਬਿਲਕੁਲ ਨਵਾਂ ਟਰੈਕਟਰ, ਬਿੱਲਾਂ ਤੇ ਹੈ ਜੀ, ਰੇਟ 5.5 ਲੱਖ ਰੁਪਈਆ। 6055 21 ਮਾਡਲ ਆ ਗਿਆ ਜੀ, 90 ਪੈਸੇ ਨਾਲ ਦੇ ਟਾਇਰ ਆ ਜੀ, ਰੇਟ 6,90,000 ਦੀ ਡਿਮਾਂਡ ਸੀ। First party, 3 speed, engine gear ਦੀ ਫੁੱਲ ਗਾਰੰਟੀ ਹੈ ਜੀ, ਪੰਜਾਬ ਨੰਬਰ।
19 ਮਾਡਲ ਆ ਗਿਆ ਜੀ ਨੋਵੋ, ਰੇਟ 5,70,000। ਮੈਸੀ 1,70,000, ਮਾਡਲ 2003। 735 ਆ ਗਿਆ ਸੋਨਾਲੀਕਾ, ਮਾਡਲ 2005, ਰੇਟ ਲੱਖ ਰੁਪਈਆ ਜੀ। ਨੋਵੋ ਆ ਗਿਆ 605 DI, model 2015, 3 speed, fibre ਦੀ ਛਤਰੀ ਲੱਗੀ, ਰੇਟ 4,30,000 ਜੀ। 275 ਆ ਗਿਆ ਜੀ, 2000 ਮਾਡਲ, ਰੇਟ 1,30,000 ਰੁਪਈਆ, ਪਰ ਕਾਪੀ ਗੁੰਮ ਆ ਜੀ। ਫੋਨ ਨੰਬਰ 7030276523 ਤੇ ਨਵੇਂ ਟਰੈਕਟਰਾਂ ਦੀ, ਪੁਰਾਣੇ ਟਰੈਕਟਰਾਂ ਦੀ ਜਾਣਕਾਰੀ ਲੈ ਸਕਦੇ ਜੀ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ, ਸੰਗਤ ਸਿੰਘ ਫੌਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।